ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਲੋਕ ਸੇਵਾ ਸੁਸਾਇਟੀ ਪਿੰਡ ਦੁਗਾਲ ਵੱਲੋਂ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸਵਰਗੀ ਬਿੱਟੂ ਦੁਗਾਲ ਦੀ ਯਾਦ ਨੂੰ ਸਮਰਪਿਤ ਪਿੰਡ ਦੁਗਾਲ ਵਿਖੇ ਪੰਜਵਾਂ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ। ਪਿਛਲੇ ਲੰਬੇ ਸਮੇਂ ਤੋਂ ਸਮਾਜ ਸੇਵਾ ਕਰਦੀ ਆ ਰਹੀ ਲੋਕ ਸੇਵਾ ਸੁਸਾਇਟੀ ਦੁਗਾਲ ਵੱਲੋਂ ਐਨ ਆਰ ਆਈ ਫੌਜੀ ਵੀਰਾਂ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸਵਰਗੀ ਬਿੱਟੂ ਦੀ ਯਾਦ ਵਿੱਚ ਅੱਜ ਤਿੰਨ ਮਾਰਚ ਦਿਨ ਐਤਵਾਰ ਨੂੰ ਸਵੇਰੇ ਗਿਆਰਾਂ ਵਜੇ ਸਰਕਾਰੀ ਹਾਈ ਸਕੂਲ ਦੁਗਾਲ ਵਿਖੇ ਪੰਜਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ। ਕੈਂਪ ਵਿੱਚ ਰਜਿੰਦਰਾ ਹਸਪਤਾਲ ਬਲੱਡ ਬੈਂਕ ਦੀ ਟੀਮ ਵੱਲੋਂ ਢਾਈ ਸੌ ਦੇ ਕਰੀਬ ਯੂਨਿਟ ਖੂਨ ਇਕੱਤਰ ਕੀਤਾ ਗਿਆ। ਕੈਂਪ ਵਿੱਚ ਖੂਨਦਾਨ ਕਰਨ ਵਾਲਿਆਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਖੂਨਦਾਨ ਕਰਨ ਵਾਲਿਆਂ ਦਾ ਸੁਸਾਇਟੀ ਵੱਲੋਂ ਵਿਸ਼ੇਸ਼ ਤੌਰ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ।
ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਦੁਗਾਲ ਦੇ ਵਿੱਚ ਲੋਕ ਸੇਵਾ ਸੁਸਾਇਟੀ ਦੇ ਵੱਲੋਂ ਪੰਜਵਾਂ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸਵਰਗੀ ਬਿੱਟੂ ਦੁਗਾਲ ਦੀ ਯਾਦ ਨੂੰ ਸਮਰਪਿਤ ਤੇ ਖੂਨਦਾਨ ਕੈਂਪ ਲਗਾ ਰਹੇ ਹਾਂ ਜੀ। ਸਾਡਾ ਇਹ ਪੰਜਵਾਂ ਕੈਂਪ ਹੈ। ਸਾਡੇ ਪਿੰਡ ਦੇ ਵੱਲੋਂ, ਐਨ ਆਰ ਆਈ ਭਰਾਵਾਂ ਦੇ ਵੱਲੋਂ, ਫੌਜੀ ਵੀਰਾਂ ਦੇ ਵੱਲੋਂ ਬਹੁਤ ਵੱਡਾ ਸਹਿਯੋਗ ਹਰ ਸਾਲ ਦਿੱਤਾ ਜਾਂਦਾ ਹੈ ਤੇ ਜਿਨ੍ਹਾਂ ਦੀ ਮਦਦ ਦੇ ਨਾਲ, ਜਿਨ੍ਹਾਂ ਦੀ ਸਹਾਇਤਾ ਦੇ ਨਾਲ ਅਸੀਂ ਅੱਜ ਪੂਰਾ ਸਕਸੈਸਫੁੱਲ ਪੰਜਵਾਂ ਖੂਨਦਾਨ ਕੈਂਪ ਲਗਾ ਰਹੇ ਹਾਂ ਜੀ।
ਇਹ ਜਿਹੜਾ ਸਾਡਾ ਬਲੱਡ ਕੈਂਪ ਹੈ ਜੀ, ਅਸੀਂ ਸਰਕਾਰੀ ਹਸਪੀਟਲ ਰਜਿੰਦਰਾ ਦੇ ਬਲੱਡ ਬੈਂਕ 'ਚ ਭੇਜਦੇ ਹਾਂ। ਜਿਹੜਾ ਜਿੰਨਾ ਖੂਨ ਇਕੱਤਰ ਹੁੰਦਾ ਜੀ, ਉੱਥੇ ਜਿਹੜੇ ਥੈਲੇਸੀਮੀਆ ਦੇ ਪੀੜਤ ਬੱਚੇ ਨੇ, ਉਹਨਾਂ ਵਾਸਤੇ ਡੋਨੇਟ ਕਰਦੇ ਹਾਂ। ਬਾਕੀ ਜੋ ਕੋਈ ਐਮਰਜੈਂਸੀ ਆਉਂਦੀ ਹੈ ਜਾਂ ਕੋਈ ਡਿਲੀਵਰੀ ਕੇਸ ਹੈ ਜਾਂ ਕੋਈ ਐਕਸੀਡੈਂਟ ਕੇਸ ਹੈ, ਉਹਦੇ ਵਿੱਚ ਵੀ ਯੂਜ਼ ਕੀਤਾ ਜਾਂਦਾ ਜੀ। ਬਿਲਕੁਲ ਜੀ, ਇਹ ਬਹੁਤ ਵੱਡੀ ਸੇਵਾ ਜੀ। ਹਰੇਕ ਜਿਹੜਾ ਬੰਦਾ ਸਹੀ ਸਲਾਮਤ ਇਨਸਾਨ ਹੈ, ਮਤਲਬ ਕਿ ਸਰੀਰ ਪੱਖੋਂ ਬਿਲਕੁਲ ਸਹੀ ਹੈ, ਉਹਨੂੰ ਬਲੱਡ ਦਾਨ ਕਰਨਾ ਚਾਹੀਦਾ ਜੀ ਤੇ ਇਹਦੀ ਜਿਹੜੀ ਇਹ ਸੇਵਾ ਸਭ ਤੋਂ ਵੱਡੀ ਸੇਵਾ ਜੀ। ਇਹੋ ਜਿਹੀ ਕੋਈ ਗੱਲ ਨਹੀਂ ਜੀ, ਇਹ ਆਪਣਾ ਤਕਰੀਬਨ ਬਾਰਾਂ ਤੋਂ ਚੌਵੀ ਘੰਟੇ ਦੇ ਵਿੱਚ ਪੂਰਾ ਹੋ ਜਾਂਦਾ ਹੈ ਤੇ ਅਸੀਂ ਹਰ ਸਾਲ ਕਰਦੇ ਹਾਂ। ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈ। ਸਾਡੇ ਸਾਰੇ ਡੋਨਰ ਵੀਰ ਵਧੀਆ ਐਨ ਤੰਦਰੁਸਤ ਨੇ ਜੀ।
ਹੋਰ ਸੰਸਥਾਵਾਂ ਨੂੰ ਕੀ ਅਪੀਲ ਹੈਗੀ ਹੈ?
ਸਾਡੀਆਂ ਸੰਸਥਾਵਾਂ ਨੂੰ ਇਹੀ ਬੇਨਤੀ ਹੈ ਕਿ ਬਲੱਡ ਸਭ ਤੋਂ ਬਹੁਤ ਵੱਡੀ ਸੇਵਾ ਹੈ, ਇਸ ਕਰਕੇ ਸਾਰਿਆਂ ਨੂੰ ਛੋਟੇ ਤੋਂ ਛੋਟੇ ਤੋਂ ਵੱਡੇ ਜਾਂ ਜਿਵੇਂ ਮਰਜ਼ੀ ਕਰਕੇ ਬਲੱਡ ਜਿਹੜੇ ਕੈਂਪ ਨੇ, ਇਹ ਲਾਉਣੇ ਚਾਹੀਦੇ ਨੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਮੇਰਾ ਪਿੰਡ ਸ਼ੇਰਗੜ੍ਹ ਚੀਮਾ ਜੀ।
ਅੱਜ ਖੂਨਦਾਨ ਕੀਤਾ ਸੀ, ਪਹਿਲੀ ਵਾਰ ਕੀਤਾ ਹੈ?
ਹਾਂ, ਪਹਿਲੀ ਵਾਰ ਕਰਿਆ।
ਹੋਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਰ ਜਿਹੜੇ ਨਹੀਂ ਕਰਦੇ?
ਵਧੀਆ ਵਾ ਜੀ, ਖੂਨਦਾਨ ਕਰੋ, ਕਿਸੇ ਦੀ ਜ਼ਿੰਦਗੀ ਬਚਦੀ।
ਫਾਇਦਾ ਕੀ ਇਹਦਾ?
ਫਾਇਦਾ ਬਹੁਤ ਫਾਇਦਾ, ਕਿਸੇ ਦੀ ਜਾਨ ਬਚਦੀ ਹੈ ਜੀ।
ਐਮਰਜੈਂਸੀ ਵੇਲੇ ਕੰਮ ਆ।
ਐਮਰਜੈਂਸੀ ਵੇਲੇ ਕੰਮ ਆਪਣੇ ਹੀ ਕੰਮ ਆਉਂਦਾ ਜੀ, ਨਾਲ ਬਾਅਦ ਚ ਆਪਣਾ ਨੂੰ ਲੋੜ।
ਡਰਦੇ ਕਿਉਂ ਨਹੀਂ ਲੋਕ?
ਰਜਿੰਦਰਾ ਹਸਪੀਟਲ ਬਲੱਡ ਬੈਂਕ ਪਟਿਆਲਾ ਤੋਂ ਆਏ ਹਾਂ। ਇੱਥੇ ਦੋ ਮੇਰਾ ਨਾਮ ਜਸਪ੍ਰੀਤ ਕੌਰ, ਮੈਂ as a counsellor blood bank Rajindra hospital ਵਿੱਚ ਹਾਂ। ਅਸੀਂ ਦੁਗਾਲ ਪਿੰਡ ਵਿੱਚ ਆਏ ਹਾਂ, ਲੋਕ ਸੇਵਾ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ ਹੈ ਤੇ ਬਹੁਤ ਅੱਛਾ ਕੈਂਪ ਚੱਲ ਰਿਹਾ ਹੈ। ਨੌਜਵਾਨਾਂ 'ਚ ਬਹੁਤ ਉਤਸ਼ਾਹ ਚੱਲ ਰਿਹਾ ਹੈ ਤੇ ਸਭ ਨੂੰ ਇਹੀ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰੋ। ਬਲੱਡ ਬੈਂਕ ਵਿੱਚ ਬਹੁਤ ਸ਼ਾਰਟੇਜ ਚੱਲ ਰਹੀ ਹੈ, ਤਾਂ ਜੋ ਤੁਹਾਡਾ ਦਿੱਤਾ ਹੋਇਆ ਖੂਨ ਛੋਟੇ ਬੱਚੇ, ਥੈਲਾਸੀਮਿਕ ਬੱਚੇ, accident cases, gynae delivery cases, ਇਹਨਾਂ ਦੇ ਵਿੱਚ ਬਹੁਤ ਨੀਡ ਹੈ ਤੇ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਖੂਨਦਾਨ ਕਰੋ। ਇਸ ਵਿੱਚ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ, ਸਗੋਂ ਇਸ ਨਾਲ ਦੇਣ ਦੇ ਨਾਲ ਤੁਹਾਡੇ ਫ੍ਰੀ ਆਫ ਕੋਸਟ ਬਿਲਕੁਲ ਟੈਸਟ ਹੁੰਦੇ, ਬਲੱਡ ਵਿੱਚ ਜਾ ਬਲੱਡ ਦੇ ਸਾਰੇ ਟੈਸਟ ਹੁੰਦੇ ਆ ਤੁਹਾਡੇ, H I V, hepatitis C, hepatitis B। ਇਹ ਉਹ ਵਾਲੇ ਟੈਸਟ ਹੈ ਜਿਹੜੇ ਸਿਰਫ ਇੱਕ ਵੱਡੀ ਸਰਜਰੀ 'ਚ ਹੁੰਦੇ ਟੈਸਟ, ਅਦਰਵਾਈਜ਼ ਬਿਲਕੁਲ ਨਹੀਂ ਹੁੰਦੇ ਆਹ ਟੈਸਟ। ਤੇ ਇਹਨਾਂ ਟੈਸਟਾਂ ਦੇ ਵਿੱਚ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਨੂੰ ਕਾਲ ਵੀ ਕੀਤੀ ਜਾਂਦੀ ਹੈ। ਇਹਦੇ ਨਾਲ ਤੁਸੀਂ ਇੱਕ ਲੋਕਾਂ ਦੀ ਵੀ ਭਲਾਈ ਕਰਦੇ ਹੋ ਤੇ ਆਪਣੀ ਵੀ ਭਲਾਈ ਨਾਲ ਹੀ ਹੋ ਜਾਂਦੀ ਹੈ। ਆਪਣੇ ਟੈਸਟ ਹੁੰਦੇ ਆ, ਆਪਣੇ ਐਚ ਬੀ ਵੀ ਹੁੰਦਾ ਇਹਦੇ 'ਚ, ਜਿਹੜੇ ਫੀਮੇਲਸ ਡੋਨਰ ਉਹਨਾਂ ਦਾ ਸਭ ਦਾ ਐਚ ਬੀ ਵੀ ਹੋ ਰਿਹਾ ਹੈ ਤੇ ਇਹ ਬਲੱਡ ਗਰੁੱਪਿੰਗ ਵੀ ਟੈਸਟ ਹੁੰਦੀ ਹੈ ਉਹਨਾਂ ਦੀ। Thank you.
ਕਿੰਨੇ ਯੂਨਿਟ ਖੂਨ ਜਿਹੜਾ ਇਕੱਤਰ ਹੋ ਚੁੱਕਿਆ ਤੇ ਕਿੰਨੀ ਉਮੀਦ ਹੈਗੀ ਹੈ?
ਸੌ ਦੇ ਹੋ ਚੁੱਕਾ ਹੈ, ਸਾਨੂੰ ਟਾਰਗੇਟ ਢਾਈ ਸੌ ਤੋਂ ਤਿੰਨ ਸੌ ਦਾ ਟਾਰਗੇਟ ਹੈ। ਅਸੀਂ ਹਾਫ ਤੱਕ ਤਾਂ ਪਹੁੰਚ ਹੀ ਚੁੱਕੇ ਹਾਂ, ਸੌ ਤੋਂ ਇੱਕ ਸੌ ਦਸ ਦੇ ਕਰੀਬ ਅਸੀਂ ਲੈ ਚੁੱਕੇ ਹਾਂ।
ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਇਹਦੇ ਵਿੱਚ?
ਬਹੁਤ ਜ਼ਿਆਦਾ ਉਤਸ਼ਾਹ ਦੇਖਿਆ ਜਾ ਰਿਹਾ ਹੈ ਇੱਥੇ।